ਹੈਲੋ, ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ, ਕੌਣ ਬੋਲਦਾ ਬਈ?
ਬਾਬਾ ਜੀ, ਉਹ ਮੁੰਡਾ ਜਿਹਦੇ ਨਾਲ ਤੁਸੀਂ ਕਿਹਾ ਗੱਲ ਕਰਨੀ ਹੈ।
ਨਵਰੀਤ ਨਾਂ ਤੇਰਾ?
ਹਾਂਜੀ।
ਮੈਂ ਪਰਮਜੀਤ ਸਿੰਘ ਅਕਾਲੀ ਬੋਲਦਾ ਕਾਕਾ, ਅੰਮ੍ਰਿਤਸਰ ਸਾਹਿਬ ਤੋਂ।
ਠੀਕ, ਸੌਰੀ ਬਾਬਾ ਜੀ, ਗਲਤੀ ਹੋ ਗਈ ਹੈ ਜੀ, ਅੱਗੇ ਤੋਂ ਨਹੀਂ ਹੁੰਦਾ।
ਨਹੀਂ, ਗਲਤੀ ਨਹੀਂ ਹੋ ਗਈ ਤੇਰੇ ਕੋਲੋਂ, ਛਿੱਤਰਾਂ ਵਾਲੇ ਤੁਸੀਂ ਕੰਮ ਕਰਦੇ ਜੇ ਵੈਸੇ। ਸਿੱਖਾਂ ਦਾ ਬੱਚਾ ਵਾਂ ਤੂੰ?
ਹਾਂਜੀ ਜੀ।
ਤੇ ਸਿਰਾਂ ਦਸਤਾਰ ਸਿਰ ਤੇ ਬੰਨ੍ਹੀ ਆ ਤੇ ਤੂੰ ਕੰਜਰਾ ਪੀਣ ਡਿਆ ਚਵਲਾ, ਬੀੜੀ ਪੀਣ ਡਿਆ ਤੂੰ। ਤੁਹਾਨੂੰ ਸ਼ਰਮ ਨਹੀਂ ਤੁਹਾਨੂੰ ਆਉਂਦੀ ਤੁਹਾਨੂੰ ਭੋਰਾ?
ਸੈਂਟਰ ਕੱਟਿਆ ਮੈਂ ਤੇ ਤਲਪ ਜਿਹੀ ਲੱਗਦੀ।
ਤੂੰ ਸੈਂਟਰ ਕੱਟਿਆ ਤੇ ਤੂੰ ਸਿਰ ਤੋਂ ਪਰਨਾ ਲਾਹ ਦੇ ਫਿਰ। ਮੂੰਹ ਸਿਰ ਮੁਨਾਓ ਤੇ ਜੋ ਮਰਜ਼ੀ ਗੂੰ ਖਾਓ ਸਾਡੇ ਵੱਲੋਂ।
ਸੌਰੀ ਬਾਬਾ ਜੀ, ਗਲਤੀ ਹੋ ਗਈ, ਅੱਗੇ ਤੋਂ ਨਹੀਂ।
ਕੀ ਤੁਸੀਂ ਲੋਕਾਂ ਨੂੰ ਸਿੱਖਿਆ ਦਿੰਦੇ ਹੋਵੋਗੇ ਵੀ ਦਸਤਾਰਾਂ ਬੰਨ੍ਹ ਕੇ ਟਕਸਾਲੀ ਗੋਲ ਤੇ ਤੁਸੀਂ ਸਿਗਰਟਾਂ ਬੀੜੀਆਂ ਪੀਂਦੇ ਜੇ?
ਬਾਬਾ ਜੀ, ਗਲਤੀ ਹੋ ਗਈ, ਅਗਾਂਹ ਤੋਂ ਨਹੀਂ ਹੁੰਦੀ।
ਅੱਗੇ ਥੋੜ੍ਹਾ ਤੁਹਾਡੇ ਵਰਗੇ ਚਵਲ ਬਦਨਾਮ ਕਰਾਉਣ ਡਏ ਪੰਥ ਨੂੰ, ਜਿਹੜਾ ਤੁਸੀਂ ਨਵਾਂ ਕੰਮ ਸ਼ੁਰੂ ਕਰ ਲਿਆ। ਜੇ ਉਹ ਗੰਦ ਖਾਣਾ ਵਾ, ਜੇ ਗਧੀਆਂ ਸੁੰਘਣੀਆਂ, ਤਮਾਕੂ ਪੀਣਾ ਵਾ ਤੇ ਮੂੰਹ ਸਿਰ ਮੁਨਾ ਦੋ, ਮੂੰਹ ਤੇ ਮੁਨਾਇਆ ਹੀ ਆ।
ਬਾਬਾ ਜੀ, ਉਹ ਪਹਿਲਾਂ ਕਰਦਾ ਸੀ, ਪਰ ਹੁਣ ਨਹੀਂ ਮੈਂ ਬਾਬਾ ਜੀ ਕਰਦਾ।
ਤੇ ਕਾਕਾ ਵੀ ਦਮਾਲਾ ਕਾਹਤੋਂ ਬੰਨ੍ਹਿਆ ਸਿਰ ਤੇ?
ਸੌਰੀ ਬਾਬਾ ਜੀ, ਗਲਤੀ ਹੋਈ, ਕੰਮ ਤੇ ਜਾਂਦੇ ਆ।
ਆਹ ਤੇ ਕੰਮ ਤੁਹਾਡਾ ਬੜਾ ਸੌਖਾ ਨਾ ਕਾਕਾ, ਵੀ ਮੁੜ ਕੇ ਤੁਸੀਂ ਹੌਲੀ ਮੁੜ ਕੇ ਪੋਲੇ ਜਿਹੇ ਮੂੰਹ ਨਾਲ ਕਹਿ ਦਿੰਦੇ ਗਲਤੀ ਹੋ ਗਈ ਆ। ਜਿਹੜੀ ਵੀਡੀਓ ਨੈੱਟ ਤੇ ਪਈ ਆ ਤੇ ਜਿਹੜੀ ਥੂ ਥੂ ਹੋਣ ਡਈ ਉਹ।
ਬਾਬਾ ਜੀ, 6 ਮਹੀਨੇ ਹੋ ਗਏ, ਮੈਂ ਸੁਧਰਿਆ ਵਾਂ, ਪਹਿਲਾਂ।
ਮੈਨੂੰ ਨਾ 5 ਮਿੰਟ ਦੇ ਵਿੱਚ ਬੰਦੇ ਦੇ ਪੁੱਤਾਂ ਵਾਂਗੂ ਤੇਰੀ ਵੀਡੀਓ ਹੋਣੀ ਚਾਹੀਦੀ ਮਾਫੀ ਦੀ ਪੰਥ ਕੋਲੋਂ। ਮੇਰੇ ਕੋਲ ਨਹੀਂ ਮੰਗਣੀ, ਪੂਰੇ ਪੰਥ ਕੋਲ ਮੰਗਣੀ ਆ। ਵੀ ਮੇਰੇ ਕੋਲੋਂ ਗਲਤੀ ਹੋ ਗਈ ਆ ਤੇ ਮੈਂ ਉਸ ਗਲਤੀ ਦੀ ਪੰਥ ਕੋਲ ਮਾਫੀ ਮੰਗਦਾ। ਮਾਫ ਕਰਨਾ ਨਹੀਂ ਕਰਨਾ, ਉਹ ਪੰਥ ਦੇ ਹੱਥ ਵਿੱਚ ਆ। ਤੇ ਮੇਰੇ ਕੋਲ 2 ਮਿੰਟ 'ਚ ਮੈਨੂੰ ਵੀਡੀਓ ਬਣਾ ਕੇ ਤੇ ਮੇਰੇ ਫੋਨ ਤੇ ਭੇਜ ਦੇ।
ਬਾਬਾ ਜੀ, ਮੈਂ ਹੱਥ ਜੋੜ ਕੇ ਬੇਨਤੀ ਹੈ ਮੇਰੀ, ਮੈਂ ਅੱਗੇ ਤੋਂ ਨਹੀਂ ਹੁੰਦਾ ਇਹ ਕੰਮ।
ਚਲੋ, ਉਹ ਤੇ ਬਾਅਦ ਚ ਵੇਹਨੇ ਆ, ਜਿਹੜੀ ਤੈਨੂੰ ਮੈਂ ਗੱਲ ਕਹੀ ਆ।
ਹਾਂਜੀ ਜੀ।
ਮੈਨੂੰ 2 ਮਿੰਟ ਵਿੱਚ ਤੇਰੀ ਵੀਡੀਓ ਹੋਣੀ ਚਾਹੀਦੀ ਆ।
ਬਾਬਾ ਜੀ, ਵੀਡੀਓ ਹੈ ਹੀ ਨਹੀਂ ਮੇਰੇ ਕੋਲ।
ਕੀ ਆ?
ਵੀਡੀਓ ਮੇਰੇ ਕੋਲ ਹੈ ਹੀ ਨਹੀਂ ਆ।
ਤੈਨੂੰ ਕਹਿਣ ਡਿਆ ਵੀ ਤੂੰ ਵੀਡੀਓ ਬਣਾ ਕੇ ਭੇਜ ਮੈਨੂੰ ਮਾਫੀ ਦੀ।
ਠੀਕ ਆ ਬਾਬਾ ਜੀ।
ਹੁਣੇ ਹੀ ਭੇਜ, ਇਸੇ ਨੰਬਰ ਤੇ WhatsApp ਚੱਲਦਾ ਮੇਰਾ।
ਠੀਕ ਆ।
ਜਿਹੜੀ ਤੂੰ ਗਲਤੀ ਕੀਤੀ, ਗੁਨਾਹ ਕੀਤਾ, ਉਹਦੀ ਪੰਥ ਕੋਲੋਂ ਮਾਫੀ ਮੰਗ, ਗੁਰੂ ਸਾਹਿਬ ਕੋਲੋਂ, ਤੇ ਮੈਨੂੰ ਵੀਡੀਓ ਬਣਾ ਕੇ ਭੇਜ। ਮਾਫ ਕਰ ਨਹੀਂ ਕਰਨਾ, ਉਹ ਪੰਥ ਦੇ ਹੱਥ ਵਿੱਚ ਆ।